ਮੇਰੇ ਵਲੌਗ ਵਿੱਚ। ਤੇ ਅੱਜ ਅਸੀਂ ਚੱਲੇ ਆ ਹਰਿਮੰਦਰ ਸਾਹਿਬ ਤੇ ਸਵੇਰ ਦੇ ਵੱਜੇ ਆ 7 ਤੇ ਅਸੀਂ ਅੱਜ ਜਾਵਾਂਗੇ ਜਲਦੀ, ਕਿਉਂਕਿ ਜਦੋਂ ਪਿਛਲੀ ਵਾਰੀ ਗਏ ਸੰਡੇ ਨੂੰ ਤੇ ਉਦੋਂ ਅਸੀਂ ਹੋ ਗਏ ਸੀ ਲੇਟ ਤੇ ਮੰਮਾ ਦੀ ਸੀਗੀਆਂ ਪੰਜ ਸੁੱਖਣਾ। ਇਹਦੇ ਵਾਸਤੇ ਅਸੀਂ ਹੁਣ ਜਲਦੀ ਜਾ ਰਹੇ ਆ, ਕਿਉਂਕਿ ਉਸ ਟਾਈਮ ਅਸੀਂ ਬਹੁਤ ਲੇਟ ਹੋ ਗਏ ਸੀ, ਸਾਨੂੰ 12-1 ਵੱਜ ਗਿਆ ਸੀਗਾ ਉਸ ਟਾਈਮ 'ਤੇ। ਇਸ ਟਾਈਮ ਅਸੀਂ ਸੋਚਿਆ ਕਿ ਐਤਕੀ ਜਲਦੀ ਜਾ ਕੇ ਦੇਖਦੇ ਹਾਂ। ਤੇ ਬਾਹਰ ਬਹੁਤ ਜ਼ਿਆਦਾ ਠੰਡ ਆ। ਮੈਂ ਤੁਹਾਨੂੰ ਆਪਣੇ ਵਲੌਗ 'ਚ ਸਾਰੀਆਂ ਚੀਜ਼ਾਂ ਦਿਖਾਉਂਗੀ। ਠੀਕ, ਅੱਜ ਮੈਂ ਤੁਹਾਨੂੰ ਹਰਿਮੰਦਰ ਸਾਹਿਬ ਬਾਬਾ ਜੀ ਦੇ ਦਰਸ਼ਨ ਕਰਾਉਂਗੀ ਤੇ ਤੁਸੀਂ ਮੇਰੇ ਵਲੌਗ ਨਾਲ ਬਣੇ ਰਹੋ ਜ਼ਰੂਰ। ਤੇ ਅਸੀਂ ਜਿੱਥੇ ਜਿੱਥੇ ਵੀ ਜਾਵਾਂਗੇ, ਹੈ ਨਾ, ਤੇ ਮੰਮਾ ਪਿੱਛੇ ਬੋਲਦੇ ਪਏ ਆ, ਉਹਨਾਂ ਦੀ ਗੱਲ ਨੂੰ ਇੰਨਾ ਗੌਰ ਨਾ ਕਰਿਓ। ਤੇ ਆਪਾਂ ਮਿਲਦੇ ਆ ਬਾਅਦ 'ਚ। Okay, bye guys. ਹੁਣ ਮੈਂ ਹੋ ਰਹੀ ਹਾਂ ਤਿਆਰ ਜਲਦੀ, ਕਿਉਂਕਿ ਅਸੀਂ ਹੋਰ ਲੇਟ ਨਾ ਹੋ ਜਾਈਏ, 8 ਨਾ ਵੱਜ ਜਾਣ, ਇਸ ਕਰਕੇ ਤੇ ਜਲਦੀ ਤਿਆਰ ਹੋ ਕੇ ਮੈਂ ਤੁਹਾਨੂੰ ਮਿਲਦੀ। ਅਸੀਂ ਹੋ ਚੁੱਕੇ ਰੈਡੀ ਤੇ ਹੁਣ ਬਸ ਅਸੀਂ ਚੱਲੇ ਹਾਂ। ਫਿਰ ਮੈਂ ਤੁਹਾਨੂੰ ਅੱਗੇ ਦਾ ਬਾਬਾ ਜੀ ਦੇ ਦਰਸ਼ਨ ਵੀ ਕਰਾਉਂਦੀ ਹਾਂ ਤੇ ਅੱਗੇ ਜਿਵੇਂ ਜਿਵੇਂ ਜਿੱਥੇ ਜਿੱਥੇ ਜਾਵਾਂਗੇ ਤੁਹਾਨੂੰ ਮੈਂ ਵਲੌਗ ਦੇ ਵਿੱਚ ਜ਼ਰੂਰ ਕੋਸ਼ਿਸ਼ ਕਰੂੰਗੀ ਲਿਆਉਣ ਦੀ, ਕਿਉਂਕਿ ਮੈਂ ਚੁਪਹਿਰਾ ਸਾਹਿਬ ਵੀ ਕੱਟਣ ਜਾਣਾ ਵਾ ਤੇ ਸ਼ਾਇਦ ਮੈਂ ਥੋੜ੍ਹਾ ਵਲੌਗ ਬਣਾਵਾਂ, ਬਟ ਮੈਂ ਬਣਾਉਂਗੀ ਮੇਰੇ ਕੋਲ ਜਿੰਨਾ ਬਣਦਾ, ਠੀਕ ਆ, ਕਿਉਂਕਿ ਦਰਸ਼ਨ ਵੀ ਕਰਨੇ ਬਾਬਾ ਜੀ ਦੇ ਤੇ ਜਿੰਨਾ ਹੋ ਸਕਦਾ ਮੈਂ ਤੁਹਾਨੂੰ ਵਲੌਗ ਦੇ ਵਿੱਚ ਸਾਰਾ ਹੀ ਲੈ ਕੇ ਆਉਂਗੀ। ਤੇ ਹੁਣ ਅਸੀਂ ਚੱਲੇ ਹਾਂ। ਬਾਹਰ ਦਾ ਵਿਊ ਵੇਖੋ, ਧੁੰਦ, ਉਸ ਹਿਸਾਬ ਸੇ ਧੁੰਦ। ਮੰਮਾ ਵੀ, ਅਸੀਂ ਤੇ ਇੱਕ ਦੂਜੇ ਨੂੰ ਠੰਡ ਆ, ਕਵਰ ਅਪ ਆ, ਬਟ ਹੁਣ ਇਹ ਅੱਗੇ ਹਰਿਮੰਦਰ ਸਾਹਿਬ ਪਹੁੰਚ ਕੇ ਹੀ ਪਤਾ ਲੱਗੂ ਕਿੰਨੀ ਕੁ ਠੰਡ ਹੋਰ ਆ। ਇੱਥੇ ਤਾਂ ਬਹੁਤ ਠੰਡ ਆ। ਮੰਮਾ ਨੇ ਆਪਣੇ ਆਪ ਨੂੰ ਵੇਖੋ ਕਿੱਦਾਂ ਵਲੇਟਿਆ। ਇਹ ਸਾਡਾ ਛੋਟਾ ਪੈਂਗੁਇਨ ਨਹੀਂ ਹੁੰਦਾ ਪੈਂਗੁਇਨ, ਉਹ ਜੇ। ਮੰਮੀ ਕਹਿੰਦੀ ਇੱਦਾਂ ਇੱਦਾਂ ਬੋਲੀ ਹੁੰਦਾ ਜਿਵੇਂ ਹੈਗੇ। ਮੰਮੀ ਮੇਰੇ ਤੋਂ ਬਹੁਤ ਛੋਟੇ ਆ। ਮੰਮੀ ਨਾ, ਅਸੀਂ ਰੋਜ਼ ਕੰਮ ਤੇ ਜਾਂਦੇ, ਮੰਮੀ ਕਹਿੰਦੇ ਕਿ ਠੰਡ ਨਹੀਂ ਹੈ, ਠੰਡ ਨਹੀਂ ਆ। ਮੰਮੀ ਨੇ ਕਹਿਣਾ ਕਾਹਦੀ ਠੰਡ ਆ, ਇੱਕ ਕੋਟੀ ਪਾ ਲਓ, ਬਹੁਤ ਆ, ਬਹੁਤ ਆ। ਅੱਜ ਆਪ ਵੇਖਿਓ ਤੇ ਬਾਹਰ ਬਾਹਰ ਠੰਡ ਵੇਖਿਓ।
ਮੈਂ ਕੀ ਪਾ ਲਿਆ, ਮੈਂ ਤਾਂ ਕੋਟੀ ਪਾਈ, ਮੈਂ ਕੀ
ਐਤਕੀ ਨਵੰਬਰ ਮਹੀਨੇ ਹੀ ਬਹੁਤ ਜ਼ਿਆਦਾ ਠੰਡ ਪੈ ਗਈ ਵੈਸੇ, ਹੈ ਨਾ ਅੰਮਾ? ਬੇਟਾ, ਪਹਿਲਾਂ ਨਹੀਂ ਨਵੰਬਰ 'ਚ ਇੰਨੀ ਠੰਡ ਪੈਂਦੀ, ਦਸੰਬਰ ਦੇ ਵਿੱਚ ਜਾ ਕੇ ਪੈਂਦੀ। ਮੈਨੂੰ ਨਾ ਕਮੈਂਟ 'ਚ ਇੱਕ ਗੱਲ ਜ਼ਰੂਰ ਦੱਸਿਓ ਕਿ ਐਤਕੀ ਨਵੰਬਰ ਮਹੀਨੇ 'ਚ ਧੁੰਦ ਇੰਨੀ ਕੀ ਜ਼ਿਆਦਾ ਕਿਉਂ ਪੈ ਰਹੀ ਆ, ਕਿਉਂਕਿ ਧੁੰਦ ਦਾ ਕਾਰਨ ਨਹੀਂ ਪਤਾ ਲੱਗ ਰਿਹਾ ਆਪਾਂ ਨੂੰ, ਹੈ ਨਾ। ਧੁੰਦ ਇੰਨੀ ਜਲਦੀ ਨਹੀਂ ਪੈਂਦੀ ਹੁੰਦੀ ਸੀ, ਠੰਡ ਹੁੰਦੀ ਬਟ ਨਾਰਮਲ। ਨਵੰਬਰ 'ਚ ਇੰਨੀ ਜ਼ਿਆਦਾ ਠੰਡ ਨਹੀਂ ਹੁੰਦੀ, ਦਸੰਬਰ ਦੇ ਵਿੱਚ ਐਂਡ ਦੇ ਵਿੱਚ ਆਪਾਂ ਕਹਿ ਸਕਦੇ ਕਿ ਬਹੁਤ ਜ਼ਿਆਦਾ ਧੁੰਦ ਪੈਂਦੀ। ਹੁਣ ਇੱਥੇ ਆਪਾਂ ਵੇਖੀਏ 6 ਵਜੇ ਤੋਂ ਬਾਅਦ ਦਿਖਦਾ ਹੀ ਕੁਛ ਨਹੀਂ ਆ। ਧੁੰਦ ਬਹੁਤ ਜ਼ਿਆਦਾ, ਅੱਗੇ ਦਿਖਦਾ ਕੁਛ ਵੀ ਨਹੀਂ ਪਿਆ, ਬਹੁਤ ਜ਼ਿਆਦਾ ਠੰਡ ਵੀ ਬਹੁਤ ਆ। ਔਰ ਇਹ ਵੇਖੋ ਸਾਡਾ ਛੋਟਾ ਪੈਂਗੁਇਨ। ਯਾਰ ਮੈਂ ਬੱਸ ਤੋਂ ਵਾਦੀ ਵਾਦੀ ਬਚੀ ਆ, ਬੱਸ ਵਾਲਾ ਇੱਕਦਮ ਮੇਰੇ ਲਾਗੇ ਹੋ ਗਿਆ।
ਪਿੱਛੇ ਦੇਖੀ ਦਾ ਉਹਦੇ ਉੱਪਰ ਲੱਗੇ।
ਧੁੰਦ ਵੇਖੋ।
ਸਰਕਾਰੀ ਬੱਸ ਵਾਲੀਆਂ ਬੀਬੀਆਂ ਖਲੋਤੀਆਂ।
ਮੰਮੀ ਮੇਰੀ ਸਰਕਾਰੀ ਬੱਸ ਨੂੰ ਉਡੀਕਦੇ ਪਈ।
ਧਿਆਨ ਨਾਲ ਸਹੀ ਆਸੇ ਪਾਸੇ ਵੇਖ ਕੇ।
ਮੰਮੀ ਆਂਦੀ ਧਿਆਨ ਨਾਲ ਆਸੇ ਪਾਸੇ ਵੇਖ ਕੇ। ਰੱਖਦੇ ਆ ਫੋਨ ਵੀ। ਅੰਮਾ, ਜਦੋਂ ਆਪਾਂ ਪਿਛਲੇ ਹਫਤੇ ਗਏ ਆ, ਉਦੋਂ ਇੰਨੀ ਨਹੀਂ ਸੀ ਨਾ, ਮਤਲਬ ਕਿ।
ਉਦੋਂ ਠੰਡ ਨਹੀਂ ਸੀ ਇੰਨੀ, ਇੱਕ ਹਫ਼ਤੇ 'ਚ ਹੀ ਠੰਡ ਜ਼ਿਆਦੀ ਹੋ ਗਈ ਆ। ਉਦੋਂ ਤਾਂ ਆਪਾਂ ਕੋਟੀਆਂ ਵੀ ਨਹੀਂ ਪਾਈਆਂ, ਕੱਲੀਆਂ ਚੁੰਨੀਆਂ ਹੀ ਲੈ ਕੇ ਆਏ ਹਾਂ ਆਪਾਂ।
ਇੱਕ ਹਫ਼ਤੇ 'ਚ ਹੋ ਗਈ ਆ। ਇਹ ਤੇ ਗੱਲ ਆ। ਉਦੋਂ ਮਲਕੀਤ ਦਾ ਪਰਸੋਂ ਗਿਆ ਨਾ ਸ਼ਾਇਦ।
ਹਾਂ।
ਉਦੋਂ ਆਪਾਂ ਕਹਿੰਦੇ ਆ, ਮਲਕੀਤ ਕਹਿੰਦਾ ਕਿ ਧੁੰਦ ਹੀ ਨਹੀਂ ਹੈਗੀ, ਬਟ ਮੇਰੇ ਹਿਸਾਬ ਨਾਲ ਹੋਊਗੀ, ਕਿਉਂਕਿ ਇੱਧਰ ਦੇਖੋ ਧੁੰਦ ਬਹੁਤ ਆ।
ਲਾਈਟਾਂ ਹੀ ਵੱਜਦੀਆਂ ਉਦੋਂ ਦੀਦੀਆਂ ਬੱਸ ਤੇ ਕੋਈ ਚੀਜ਼ ਦੀਂਦੀ ਉਸ ਤਰ੍ਹਾਂ? ਕੱਲੀ ਲਾਈਟਾਂ ਹੀ ਨੇ।
ਉੱਦਾਂ ਕੋਈ ਚੀਜ਼ ਹੀ ਨਹੀਂ ਹੈਗੀ।
ਭਰਾਵੋ ਸੱਜੇ, ਭਰਾਵੋ ਸੱਜੇ, ਸੱਜੇ, ਭਰਾਵੋ ਸੱਜੇ।
ਇਹੋ ਹੀ ਤੇ ਗੱਲ ਆ ਕਿ ਆਪਾਂ ਡਰਾਈਵਿੰਗ ਸਹੀ ਸਹੀ ਕਰਦੇ ਪਏ ਆ, ਬਟ ਅਗਲੇ ਬੰਦੇ ਡਰਾਈਵਿੰਗ ਕਿੱਦਾਂ ਕਰਦੇ ਪਏ ਆ, ਕੀ ਆ, ਆਪਾਂ ਨੂੰ ਥੋੜੀ ਨਾ ਪਤਾ ਆ।
ਆਵੇ ਆਵੇ ਉਧਰ ਵੇਖੋ।
ਆਪਾਂ ਮਲਕੀਤ ਨੂੰ ਤਾਂ ਹੀ ਕਹੀਦਾ।
ਅਜੇ
ਕੀ ਹੋ ਰਿਹਾ ਅੰਮਾ?
ਕੁਛ ਨਹੀਂ ਹੋ ਰਿਹਾ।
ਕਿਉਂ ਨਹੀਂ ਹੋ ਰਿਹਾ?
ਵੇਟ ਕਰਨ ਡਏ ਬੱਸ ਦੀ, ਅਜੇ ਆ ਨਹੀਂ ਰਹੀ।
ਬੱਸ ਆਈ ਨਹੀਂ ਰਹੀ ਯਾਰ। ਹੁਣ ਥੋੜੀ ਥੋੜੀ ਗਰਮੀ ਵੀ ਲੱਗਣ ਲੱਗ ਪਈ ਆ, ਕਦੇ ਠੰਡ ਲੱਗਦੀ, ਕਦੇ ਗਰਮੀ ਲੱਗਦੀ।
ਪਰ ਧੁੰਦ ਆ, ਠੰਡ ਨਹੀਂ ਹੈਗੀ, ਧੁੰਦ ਜ਼ਿਆਦੀ ਆ।
ਹਾਂ, ਫੌਗ ਬਹੁਤ ਆ। ਉਦੋਂ ਮੰਮੀ ਨੂੰ ਕਹਿੰਦੀ, ਅੰਮੀ ਗਰਮੀਆਂ 'ਚ ਮੱਥਾ ਟੇਕ ਆਈਏ, ਮੱਥਾ ਟੇਕ ਆਈਏ, ਉਦੋਂ ਮੰਮੀ ਕਹਿੰਦੇ,
ਗਰਮੀ 'ਚ ਵੀ ਨਹੀਂ ਹੁੰਦਾ ਗਾ, ਗਰਮੀ 'ਚ ਵੀ ਬਹੁਤ।
ਉਦੋਂ ਅੰਮਾ ਜਾਂਦੇ ਹੀ ਨਹੀਂ ਸੀ ਗਰਮੀ ਦੇ ਵਿੱਚ। ਬੜਾ ਮੰਮੀ ਨੂੰ ਬੋਲਿਆ, ਅੰਮਾ ਚੱਲੀਏ ਚੱਲੀਏ, ਅੰਮਾ ਜਾਂਦੇ ਨਹੀਂ। ਹੁਣ ਠੰਡ ਹੋ ਗਈ ਆ। ਇੰਨਾ ਨਹੀਂ ਪਤਾ ਹੀ ਅਸੀਂ ਨਵੰਬਰ ਮਹੀਨੇ ਸੋਚੇ ਸਟਾਰਟ ਕਰਨੇ ਆ, ਬਟ ਇੰਨਾ ਨਹੀਂ ਪਤਾ ਸੀ ਕਿ ਨਵੰਬਰ 'ਚ ਇੰਨੀ ਜ਼ਿਆਦਾ ਠੰਡ ਪੈ ਜਾਏਗੀ। ਹੁਣ ਅਸੀਂ ਸ਼ਹੀਦਾਂ ਸਾਹਿਬ ਪਹੁੰਚ ਚੁੱਕੇ ਹਾਂ। ਪਹਿਲਾਂ ਹੀ ਹਰਿਮੰਦਰ ਸਾਹਿਬ ਜਾਵਾਂਗੇ, ਫਿਰ ਅਸੀਂ ਸ਼ਹੀਦਾਂ ਸਾਹਿਬ ਆਵਾਂਗੇ ਬਾਬਾ ਜੀ ਦੇ। ਹਲੇ ਸੰਗਤ ਆਈ ਨਹੀਂ, ਹਲੇ ਸੰਗਤ ਆਉਣੀ ਸ਼ੁਰੂ ਹੋਈ ਆ, ਪਰ ਠੰਡ ਆ। ਉਹ ਪਿਛਲੀ ਵਾਰੀ ਆਏ ਉਦੋਂ ਆਪਾਂ ਪਹੁੰਚੇ ਹਾਂ 10 ਵਜੇ, ਹੈ ਨਾ? ਐਤਕੀ 10:30, 10:30 ਪਹੁੰਚੇ ਆ।
10 ਵਜੇ ਥੋੜ੍ਹਾ ਪਹੁੰਚੇ ਹਾਂ, ਲੇਟ ਪਹੁੰਚੇ ਹਾਂ।
ਐਤਕੀ ਆਪਾਂ 9 ਵਜੇ ਆ ਗਏ ਆ।
ਪ੍ਰਸਾਦ ਬ੍ਰਹਮ ਪਾਇਆ ਸੁਖੀ ਕਾ ਚਲਿਆ ਰਹਾਉ। ਜਨਮ ਦਾ ਰੋਗ ਸੰਤਾ ਕੋਈ ਰੰਜਨੀ ਕਰਿਆ ਸਿਰ ਸੁਖ ਮਾਹੇ ਠਾਕੁਰ। ਕਾਹੇ ਮਨ ਮੋਕਰਿਆ ਕੂੜੇ ਊੜ ਆਵੈ ਤੇ ਦੂਤਾਂ ਪਾਟੇ ਬਿਸਰੇ ਕਰਿਆ।
ਮੈਂ ਹਰਿਮੰਦਰ ਸਾਹਿਬ ਵੀ ਆ ਗਿਆ ਹਾਂ।
ਜਿਹਨਾਂ ਨੂੰ ਨਹੀਂ ਨਾ ਪਤਾ ਹੁੰਦਾ ਨਾ, ਕਹਿੰਦੇ ਫੋਨ ਖੋਹ ਕੇ ਲੈ ਜਾਂਦੇ ਹੁੰਦੇ। ਪਹਿਲਾਂ ਮੈਂ ਬੜੇ ਲੋਕੇ ਵਲੌਗ ਬਣਾ ਕੇ। ਹੁਣ ਆਪਾਂ ਮੱਥਾ ਟੇਕ ਲਿਆ, ਹੁਣ ਆਪਾਂ ਕਿੱਥੇ ਜਾਣਾ?
ਸਾਹਿਬ ਚੱਲੇ।
ਹੁਣ ਆਪਾਂ ਸ਼ਹੀਦਾਂ ਸਾਹਿਬ ਚੱਲੇ। ਅਸੀਂ ਬਾਬਾ ਜੀ ਦੇ ਹਾਜ਼ਰੀ ਭਰ ਕੇ ਤੇ ਹੁਣ ਅਸੀਂ ਉੱਥੋਂ ਆ ਚੁੱਕੇ ਹਾਂ।
ਬਾਬਾ ਦੀਪ ਸਿੰਘ ਦੇ ਹਾਜ਼ਰੀ ਭਰ ਕੇ ਆਏ।
ਤੇ ਸਵੇਰੇ ਇੰਨੀ ਕੋਟੀਆਂ, ਸਵੈਟਰ ਇੰਨਾ ਕੋ ਪਾ ਪੂ ਕੇ ਗਏ ਆ, ਪਰ ਬਹੁਤ ਬੁਰਾ ਹਾਲ ਹੋ ਗਿਆ। ਗਰਮੀ ਗਰਮੀ ਫੇਰ ਲੱਗੀ। ਹੁਣ ਅਸੀਂ ਪਹੁੰਚ ਚੁੱਕੇ ਹਾਂ ਵਾਪਸ।
ਏਦਾਂ ਕਹਿਣਾ ਹੈ ਬਾਬਾ ਦੀਪ ਸਿੰਘ।
ਸਭ ਕੱਟਣ ਤੋਂ ਬਾਅਦ ਆ ਤੇ ਹੁਣ ਅਸੀਂ ਚੱਲੇ ਹਾਂ Shopping ਕਰਨ Reliance। Not Reliance. Now time shopping. We are going to shopping. Mama. ਸੌਦਾ ਆਪਾਂ ਲੈਣ ਕੇ ਆਪਾਂ ਖਾ ਕਿਉਂ ਰਹੇ ਆ?
ਚਾਵਲ ਹੈ।
ਚਾਵਲ ਕਿਉਂ ਖਾ ਰਹੇ ਹੋ?
ਚਾਵਲ ਦੇ ਦੇ ਮੈਨੂੰ ਚਾਵਲ ਦਾ। ਸੋਇਆਬੀਨ ਚਾਹੀਦੀ, ਨਿਊਟਰੀ ਸੋਇਆਬੀਨ।
ਨਿਊਟਰੀ ਸੋਇਆਬੀਨ ਕਿਹੜੀ होती है? यही सोयाबीन ही है। सोयाबीन ही है ना? सोयाबीन ही है।
ਨਿਊਟਰੀ ਸੋਇਆਬੀਨ।
ਸੋਇਆ ਸੋਇਆ ਸੋਇਆ।
ਨਿਊਟਰੀ ਕਿਹੜੀ ਹੁੰਦੀ ਨਿਊਟਰੀ?
55 ਰੁਪਏ ਦੀ। ਨਿਊਟਰੀ ਵੱਖਰੀ ਹੁੰਦੀ ਹੋਗੀ। ਸੋਇਆਬੀਨ ਤੇ ਨਿਊਟਰੀ 'ਚ ਫਰਕ ਕੀ ਵੈਸੇ? ਕਮੈਂਟ ਕਰਕੇ ਜ਼ਰੂਰ ਦੱਸਿਓ ਯਾਰ।
ਆ ਚਾਹੀਦੀ ਉਹਨੇ ਆਪ ਖਾਂਦੀ ਹੈ ਹੈਲਥੀ।
ਹੈਲਥ ਵਾਸਤੇ। ਓਕੇ, thank you ਮੰਮਾ। ਮੈਂ ਮੋਟਾ ਹਾਂ ਮਤਲਬ?
ਮੋਟਾ ਨਹੀਂ, ਡਾਈਟ ਮਤਲਬ ਠੀਕ ਹੈ।
150 ਦੀ 150 ਦਾ। ਨਹੀਂ, ਮੈਂ ਤੇਲ ਤੇਲ ਤੇਲ।
ਕਿਹੜਾ ਵਾਲਾ ਕਿਹੜਾ ਵੇ?
ਹੁਣ ਆਪਾਂ ਕਰਦੇ ਹਾਂ ਵਲੌਗ ਨੂੰ ਇੱਥੇ ਐਂਡ, ਕਿਉਂਕਿ ਅਸੀਂ ਬਹੁਤ ਜ਼ਿਆਦਾ ਥੱਕ ਚੁੱਕੇ ਹਾਂ। ਮੰਮਾ ਦਾ ਹਾਲ ਵਿਖਾਉਣੀ ਮੈਂ, ਉਧਰ ਦੇਖੋ। ਮੰਮਾ ਕਰ ਦੋ ਬਾਏ। ਠੀਕ ਹੈ, ਤੇ ਅਸੀਂ ਇਦਾਂ ਹੀ ਹੋਰ ਨਵੇਂ ਵਲੌਗ ਲੈ ਕੇ ਆਵਾਂਗੇ। ਤੁਸੀਂ ਇਸ ਚੈਨਲ ਨੂੰ ਜ਼ਰੂਰ ਸਪੋਰਟ ਕਰਿਓ, ਲਾਈਕ ਤੇ ਜ਼ਰੂਰ ਕਰਿਓ ਤੇ ਕਮੈਂਟ 'ਚ ਦੱਸਿਓ ਕਿ ਤੁਹਾਨੂੰ ਇਹ ਵਲੌਗ ਕਿਵੇਂ ਦਾ ਲੱਗਾ। ਮਿਲਦੇ ਹਾਂ ਨੈਕਸਟ ਵਲੌਗ ਵਿੱਚ, ਬਾਏ।